ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੇਰਾ ਨਾਮ MandeepPunia ਹੈ ਤੇ ਤੁਸੀਂ ਸੁਣ ਰਹੇ ਹੋ punjabi radio USA. ਮੈਂ ਇੱਕ ਵਾਰ ਫਿਰ ਹਾਜ਼ਰ ਹਾਂ ਨਵੇਂ ਬੁਲਟਨ ਦੇ ਨਾਲ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰਾਂ ਤੋਂ। ਛੱਤੀਸਗੜ੍ਹ ਦੇ ਕਬੀਰਧਾਮ ਜ਼ਿਲ੍ਹੇ 'ਚ ਇੱਕ ਮਜ਼ਦੂਰਾਂ ਦੀ ਕੈਂਟਰ ਪਲਟਣ ਕਰਕੇ ਅਠਾਰਾਂ ਮਜ਼ਦੂਰਾਂ ਦੀ ਮੌਤ ਹੋ ਗਈ ਹੈ ਤੇ ਚਾਰ ਮਜ਼ਦੂਰ ਗੰਭੀਰ ਤੌਰ ਤੇ ਜ਼ਖਮੀ ਹਨ, ਉਹਨਾਂ ਨੂੰ ਹਸਪਤਾਲ ਭਰਤੀ ਕਰਾਇਆ ਗਿਆ ਹੈ। amit shah ਵੱਲੋਂ ਮੁਸਲਮਾਨਾਂ ਨੂੰ ਘੁਸਪੈਠੀਏ ਕਹਿਣ ਤੇ congress ਪਾਰਟੀ ਦੇ ਵੱਡੇ ਆਗੂ kapil sibal ਨੇ ਪਲਟਵਾਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ amit shah ਜਿਨ੍ਹਾਂ ਨੂੰ ਘੁਸਪੈਠੀਏ ਕਹਿ ਰਹੇ ਹਨ, ਉਹ ਇਸ ਮੁਲਕ ਦੇ ਨਾਗਰਿਕ ਹਨ। ਭਾਰਤ ਦੇ ਪ੍ਰਧਾਨ ਮੰਤਰੀ narendra modi ਨੇ ਇੱਕ ਵਾਰ ਫਿਰ ਤੋਂ ਟੀਵੀ ਸਾਹਮਣੇ ਘੱਟ ਗਿਣਤੀ ਦੇ ਲੋਕਾਂ ਦੇ ਖਿਲਾਫ ਝੂਠ ਬੋਲਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਅੱਜ ਤੱਕ ਘੱਟ ਗਿਣਤੀ ਦੇ ਲੋਕਾਂ ਦੇ ਖਿਲਾਫ ਇੱਕ ਵੀ ਲਫ਼ਜ਼ ਨਹੀਂ ਬੋਲਿਆ ਹੈ, ਜਿਹੜਾ ਕਿ ਸਰਾਸਰ ਝੂਠ ਹੈ। ਦਿੱਲੀ ਦੇ ਮੁੱਖ ਮੰਤਰੀ arvind kejriwal ਦੇ ਪੀਏ ਵਿਭਵ ਕੁਮਾਰ ਨੂੰ ਦਿੱਲੀ ਪੁਲਿਸ ਕੇਜਰੀਵਾਲ ਦੇ ਘਰੇ ਲੈ ਕੇ ਪਹੁੰਚੀ ਸੀ। ਉੱਥੇ ਪੁਲਿਸ ਨੇ ਸਵਾਤੀ ਮਾਲੀਵਾਲ ਵਾਲੇ ਮਾਮਲੇ 'ਚ ਸੀਨ ਨੂੰ ਰਿਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੱਸ ਦੇ ਕਿ ਵਿਭਵ ਕੁਮਾਰ ਪਿਛਲੇ ਪੰਜ ਦਿਨਾਂ ਤੋਂ ਪੁਲਿਸ ਦੀ ਹਿਰਾਸਤ 'ਚ ਹਨ। ed ਆਮ ਆਦਮੀ ਪਾਰਟੀ ਦੇ ਪਿੱਛੇ ਪਈ ਹੋਈ ਹੈ। arvind kejriwal ਦੇ ਸ਼ਰਾਬ ਘੁਟਾਲੇ ਵਾਲੇ ਮਾਮਲੇ ਤੋਂ ਬਾਅਦ ਹੁਣ ed ਨੇ ਗ੍ਰਹਿ ਮੰਤਰਾਲੇ ਨੂੰ ਇੱਕ ਰਿਪੋਰਟ ਸੌਂਪੀ ਹੈ, ਜਿਹਦੇ 'ਚ ਉਹਨਾਂ ਨੇ ਖੁਲਾਸਾ ਕੀਤਾ ਹੈ ਕਿ arvind kejriwal ਹੋਰਾਂ ਨੂੰ ਕੈਨੇਡਾ, ਅਮਰੀਕਾ ਅਤੇ ਅਰਬ ਦੇਸ਼ਾਂ ਤੋਂ ਵੱਡੀ ਫੰਡਿੰਗ ਮਿਲੀ ਹੈ। ਅੱਜ ਮੁਲਕ ਭਰ 'ਚ ਜਨਰਲ lok sabha elections ਦੇ ਫਿਫਥ ਫੇਜ਼ ਦੀ VOTING ਹੋ ਰਹੀ ਹੈ। ਸਭ ਤੋਂ ਜ਼ਿਆਦਾ ਪੱਛਮੀ ਬੰਗਾਲ 'ਚ VOTING ਦੇਖਣ ਨੂੰ ਮਿਲੀ। ਸ਼ਾਮ ਪੰਜ ਵਜੇ ਤੱਕ ਉੱਥੇ ਤਿਹੱਤਰ ਪਰਸੈਂਟ ਲੋਕਾਂ ਨੇ ਵੋਟਾਂ ਪਾਈਆਂ ਸੀ ਤੇ ਸਭ ਤੋਂ ਘੱਟ ਮਹਾਰਾਸ਼ਟਰ 'ਚ ਦੇਖਣ ਨੂੰ ਮਿਲੀ, ਸਿਰਫ ਅੜਤਾਲੀ ਪਰਸੈਂਟ ਬੰਦਿਆਂ ਨੇ ਉੱਥੇ ਵੋਟਾਂ ਪਾਈਆਂ ਤੇ ਜਨਰਲੀ ਪੂਰੇ ਮੁਲਕ ਭਰ 'ਚ ਛਪੰਜਾ ਪਰਸੈਂਟ VOTING ਅੱਜ ਦੇਖਣ ਨੂੰ ਮਿਲੀ ਹੈ। ਮਹਾਰਾਸ਼ਟਰ ਦੇ ਵਿੱਚ ਹੋਈ ਘੱਟ VOTING ਨੂੰ ਸ਼ਿਵ ਸੈਨਾ ਉद्धਵ ਠਾਕਰੇ ਨੇ ਇਸ਼ੂ ਬਣਾ ਲਿਆ ਹੈ। ਉੱਧਵ ਠਾਕਰੇ ਦੇ ਮੁੰਡੇ ਆਦਿੱਤਿਆ ਠਾਕਰੇ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਸ਼ਿਕਾਇਤ ਦੇ ਕੇ ਕਿਹਾ ਹੈ ਕਿ ਕਈ ਥਾਵਾਂ ਤੇ VOTING slow ਕਰਵਾਈ ਗਈ ਤੇ ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਗਿਆ। ਪਿਛਲੇ ਫੇਜ਼ ਦੇ ਚੋਣਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਹਦੇ 'ਚ ਇੱਕ ਮੁੰਡਾ ਅੱਠ ਵੋਟਾਂ ਪਾਉਂਦਾ ਦਿਖਾਈ ਦੇ ਰਿਹਾ ਹੈ। ਇਸ ਵੀਡੀਓ ਤੋਂ ਬਾਅਦ ਸਾਰੇ ਉਸ ਬੂਥ ਦੀ ਸਾਰੇ ਦੇ ਸਾਰੇ ਇਲੈਕਸ਼ਨ ਕਮੇਟੀ ਸਸਪੈਂਡ ਕਰ ਦਿੱਤੀ ਗਈ ਹੈ ਅਤੇ ਉਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਵੀਡੀਓ ਉੱਤਰ ਪ੍ਰਦੇਸ਼ ਦੇ ਏਟਾ ਸੀਟ ਤੋਂ ਦੱਸਿਆ ਜਾ ਰਿਹਾ ਹੈ ਤੇ ਉਹ ਮੁੰਡਾ ਅੱਠ ਵੋਟਾਂ bjp ਨੂੰ ਪਾ ਰਿਹਾ ਸੀ। ਇਹ ਸੀਗੀਆਂ ਅੱਜ ਦੀਆਂ ਮੁੱਖ ਖਬਰਾਂ। ਹੁਣ ਕਰਦੇ ਹਾਂ ਆਪਾਂ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਤੇ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲੀ ਖਬਰ ਤੋਂ, ਜਿਹੜੇ ਕਿ ਛੱਤੀਸਗੜ੍ਹ ਤੋਂ ਆਈ। ਛੱਤੀਸਗੜ੍ਹ ਦੇ ਵਿੱਚ ਕਬੀਰਧਾਮ ਜ਼ਿਲ੍ਹੇ 'ਚ ਇੱਕ ਮਜ਼ਦੂਰਾਂ ਦਾ ਕੈਂਟਰ ਪਲਟਣ ਕਰਕੇ ਉੱਥੇ ਅਠਾਰਾਂ ਮਜ਼ਦੂਰਾਂ ਦੀ ਮੌਤ ਹੋ ਗਈ ਹੈ ਤੇ ਚਾਰ ਮਜ਼ਦੂਰ ਹਜੇ ਤੱਕ ਗੰਭੀਰ ਤੌਰ ਤੇ ਜ਼ਖਮੀ ਹਨ। ਮੈਂ ਪਿਛਲੇ ਕਈ ਬੁਲੇਟਿਨਾਂ 'ਚ ਵਰਕ ਪਲੇਸ ਸੇਫਟੀ ਤੇ ਖਾਸੀ ਗੱਲ ਕਰ ਚੁੱਕਿਆ ਹਾਂ। ਮਜ਼ਦੂਰਾਂ ਮਜ਼ਦੂਰ ਜਿੱਥੇ ਕੰਮ ਕਰਦੇ ਨੇ, ਉੱਥੇ ਘੱਟੋ ਘੱਟ ਉਹਨਾਂ ਦੀ ਸੇਫਟੀ ਹੋਣੀ ਚਾਹੀਦੀ ਤੇ ਇਹ ਮਜ਼ਦੂਰ ਤੇਂਦੂ ਪੱਤਾ ਦੇ ਮਜ਼ਦੂਰ ਸੀਗੇ। ਤੇਂਦੂ ਪੱਤੇ ਜੰਗਲਾਂ 'ਚੋਂ ਤੋੜ ਕੇ ਇਕੱਠਾ ਕਰਨ ਵਾਲੇ ਮਜ਼ਦੂਰ ਸੀਗੇ ਤੇ ਜਦੋਂ ਇਹ ਘਰਾਂ ਨੂੰ ਵਾਪਸ ਪਰਤ ਰਹੇ ਸੀ, ਉਦੋਂ ਜਿਹੜੇ ਠੇਕੇਦਾਰ ਦੀ ਗੱਡੀ ਸੀਗੀ ਉਹ ਪਲਟ ਗਈ ਤੇ ਉਹ ਖਾਈ 'ਚ ਜਾ ਡਿੱਗੀ ਤੇ ਇਹਨਾਂ ਨੂੰ ਜਿਵੇਂ ਕਣਕ ਦੇ ਬੋਰੇ ਆਪਾਂ ਭਰਦੇ ਆ ਨਾ ਟਰਾਲੀਆਂ 'ਚ, ਐਦਾਂ ਕੈਂਟਰ 'ਚ ਪਿੱਛੇ ਲੱਦਿਆ ਹੋਇਆ ਸੀ ਤੇ ਉਹ ਕੈਂਟਰ ਪਲਟਣ ਕਰਕੇ ਉਹਨਾਂ 'ਚੋਂ ਅਠਾਰਾਂ ਮਜ਼ਦੂਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਚਾਰ ਮਜ਼ਦੂਰ ਗੰਭੀਰ ਤੌਰ ਤੇ ਜ਼ਖਮੀ ਹਨ। ਉਹਨਾਂ ਦੀ ਜਿਹੜੀ ਜਾਨ ਹੈ ਉਹ ਵੀ ਲਗਾਤਾਰ ਲਟਕ ਰਹੀ ਹੈ। ਤੇ ਇਸ ਕਰਕੇ ਜਿਹੜਾ ਇੱਕ ਵਰਕ ਸੇਫਟੀ, ਜਿਹੜਾ ਵਰਕ ਪਲੇਸ ਤੇ ਸੇਫਟੀ ਵਾਲਾ ਜਿਹੜਾ ਕਨਸੈਪਟ ਹੈ, ਇਹਨੂੰ ਇੰਡੀਆ 'ਚ ਬਹੁਤ ਜ਼ਿਆਦਾ ਨੈਗਲੈਕਟ ਕੀਤਾ ਜਾਂਦਾ ਹੈ। ਇਸ ਕਰਕੇ ਮੱਧ ਪ੍ਰਦੇਸ਼, ਛੱਤੀਸਗੜ੍ਹ, ਆਂਧਰ ਪ੍ਰਦੇਸ਼, ਈਵਨ ਗੁਜਰਾਤ, ਬਹੁਤ ਸਾਰੇ ਮਜ਼ਦੂਰਾਂ ਦੀ ਡੈਥਸ ਦੀ ਖਬਰ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ ਤੇ ਮੈਨੂੰ ਲੱਗਦਾ ਕਿ ਇਹਦੇ ਤੇ ਸੀਰੀਅਸਲੀ ਇੰਡੀਆ ਦੇ ਵਿੱਚ ਗੱਲ ਹੋਣੀ ਚਾਹੀਦੀ ਹੈ, ਅਜੇ ਗੱਲ ਹੁੰਦੀ ਨਹੀਂ। ਦੂਜੀ ਖਬਰ ਦੀ ਜੇ ਆਪਾਂ ਗੱਲ ਕਰੀਏ, ਉਹ amit shah ਬਾਰੇ ਹੈਗੀ ਆ। amit shah ਲਗਾਤਾਰ ਆਪਾਂ ਨੂੰ ਪਤਾ ਹੈ ਕਿ ਪੱਛਮੀ ਬੰਗਾਲ 'ਚ ਰੈਲੀਆਂ ਕਰ ਰਹੇ ਹਨ ਤੇ ਉੱਥੇ ਉਹ ਇਹ ਕਹਿ ਰਹੇ ਨੇ ਕਿ ਜਿਹੜੀ ਮਮਤਾ ਬਨਰਜੀ ਹੈ ਉਹ ਘੁਸਪੈਠੀਆਂ ਦੇ ਵੋਟ ਲੈਂਦੀ ਹੈ। ਤੇ ਇਹਦੇ ਤੇ ਜਿਹੜੇ congress ਦੇ ਵੱਡੇ ਆਗੂ ਤੇ ਰਾਜ ਸਭਾ ਸਾਂਸਦ kapil sibal ਹੈਗੇ ਆ, ਉਹਨਾਂ ਨੇ ਪਲਟਵਾਰ ਕਰਕੇ ਕਿਹਾ ਹੈ ਕਿ ਜਿਨ੍ਹਾਂ ਨੂੰ amit shah ਘੁਸਪੈਠੀਏ ਕਹਿ ਰਹੇ ਹੈਗੇ ਆ, ਉਹ ਮੁਲਕ ਦੇ ਨਾਗਰਿਕ ਹਨ ਤੇ ਉਹਨਾਂ ਦਾ ਵੀ ਉਹਨਾਂ ਦੇ ਵੀ ਉਨੇ ਹੀ ਰਾਈਟ ਹੈਗੇ ਆ ਜਿੰਨੇ ਦੂਜੇ ਬੰਦਿਆਂ ਦੇ ਹੈਗੇ ਆ। ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਵੋਟ ਬੈਂਕ ਹੈ, ਘੁਸਪੈਠੀਆਂ ਦਾ ਵੋਟ ਬੈਂਕ ਹੈ ਕਿ ਮੁਸਲਮਾਨਾਂ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਉਹ ਸਰਾਸਰ ਗਲਤ ਹੈ। ਤੇ ਉਹਨਾਂ ਨੇ ਇਹ ਕਿਹਾ ਕਿ ਇਹ ਸੰਪਰਦਾਇਕ ਬਿਆਨ ਹੈਗਾ ਤੇ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ। ਇਸ ਤੋਂ ਜਿਹੜੀ ਅਗਲੀ ਖਬਰ ਦੀ ਗੱਲ ਕਰੀਏ, ਉਹ ਪ੍ਰਧਾਨ ਮੰਤਰੀ narendra modi ਬਾਰੇ ਹੈ। ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਉਹ ਜਿਹੜਾ ਟੀਵੀ ਮੀਡੀਆ ਹੈਗਾ ਉਹਦੇ ਅੱਗੇ ਕੁਝ ਬੋਲਦੇ ਨੇ ਤੇ ਰੈਲੀਆਂ 'ਚ ਜਾ ਕੇ ਕੁਝ ਬੋਲਦੇ ਨੇ, ਤੇ ਇਹੀ ਆਪਾਂ ਨੂੰ ਦੁਬਾਰੇ ਦੇਖਣ ਨੂੰ ਮਿਲਿਆ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਜੇ ਉਹਨਾਂ ਨੇ ਕਦੇ ਵੀ ਜ਼ਿੰਦਗੀ 'ਚ ਹਿੰਦੂ ਮੁਸਲਮਾਨ ਕੀਤਾ ਹੋਵੇ ਤਾਂ ਉਹ ਉਹਨਾਂ ਦੀ ਜ਼ਿੰਦਗੀ ਜੀਣ ਲਾਇਕ ਹੀ ਨਾ ਰਹਿਣ। ਤੇ ਹੁਣ ਉਸ ਤੋਂ ਅਗਲੇ ਦਿਨ ਹੀ ਉਹਨਾਂ ਨੇ, ਆਪਾਂ ਨੂੰ ਪਤਾ ਕਿ ਇੱਕ ਰੈਲੀ 'ਚ ਕਹਿਤਾ ਸੀਗਾ ਕਿ ਜਿਹੜੀ congress ਪਾਰਟੀ ਹੈ ਉਹ ਤਾਂ ਮੁਸਲਮਾਨ ਵੋਟ ਜਿਹਾਦ ਕਰ ਰਹੀ ਹੈ ਤੇ ਉਹ ਮੁਸਲਮਾਨਾਂ ਦੀ ਪਾਰਟੀ ਹੈ। ਤੇ ਕੱਲ ਫਿਰ ਆਪਾਂ ਨੂੰ ਦੇਖਣ ਨੂੰ ਮਿਲਿਆ ਇੱਕ ਨਵਾਂ ਟੀਵੀ ਇੰਟਰਵਿਊ ਦਿੱਤਾ ਸੀਗਾ ਪ੍ਰਧਾਨ ਮੰਤਰੀ narendra modi ਨੇ, ਜਿਸ 'ਚ ਪੱਤਰਕਾਰ ਨੇ ਪੁੱਛਿਆ ਕਿ ਜਿਹੜਾ ਇਹ ਸਾਰਾ ਮਾਮਲਾ ਹੈਗਾ ਅਲਪਸੰਖਿਅਕ ਵਾਲਾ, ਘੱਟ ਗਿਣਤੀ ਦੇ ਲੋਕਾਂ ਵਾਲਾ, ਇਹਦੇ ਤੇ ਤੁਹਾਨੂੰ ਟਾਰਗੇਟ ਕੀਤਾ ਜਾਂਦਾ, ਤੇ ਉਹਨਾਂ ਨੇ ਕਿਹਾ ਕਿ ਮੈਂ ਤਾਂ ਅੱਜ ਤੱਕ ਘੱਟ ਗਿਣਤੀ ਦੇ ਲੋਕਾਂ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਿਆ। ਤੇ ਉਸ ਤੋਂ ਅੱਗੇ ਪ੍ਰਧਾਨ ਮੰਤਰੀ narendra modi ਨੇ ਕਿਹਾ ਕਿ ਮੈਂ ਤਾਂ ਜਿਹੜੀ congress ਦੀ ਇਹ ਅਲਪ ਘੱਟ ਗਿਣਤੀ ਦੇ ਲੋਕਾਂ ਦੇ ਵੋਟ ਬੈਂਕ ਦੀ ਜਿਹੜੀ ਪੋਲਿਟਿਕਸ ਹੈ ਇਹਦੇ ਖਿਲਾਫ ਬੋਲਦਾ ਹੁੰਦਾ, ਕਦੇ ਵੀ ਘੱਟ ਗਿਣਤੀ ਦੇ ਲੋਕਾਂ ਦੇ ਖਿਲਾਫ ਇੱਕ ਵੀ ਲਫ਼ਜ਼ ਨਹੀਂ ਬੋਲਿਆ। ਜਦ ਕਿ ਆਪਾਂ ਨੂੰ ਪਤਾ ਕਿ ਉਹਨਾਂ ਨੇ ਘੁਸਪੈਠੀਏ ਤੋਂ ਲੈ ਕੇ ਜ਼ਿਆਦੇ ਬੱਚਿਆਂ ਵਾਲੇ, ਪਤਾ ਨਹੀਂ ਕਿਸ ਕਿਸ ਕਿਸਮ ਦੀ ਟਰਮੀਨੋਲੋਜੀਜ਼ ਮੁਸਲਮਾਨਾਂ ਤੇ ਸਿੱਖਾਂ ਬਾਰੇ ਕੀਤੀ ਹੈਗੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੀ congress ਪਾਰਟੀ ਹੈ ਉਹ ਸੰਵਿਧਾਨ ਦੇ ਖਿਲਾਫ ਕੰਮ ਕਰ ਰਹੀ ਹੈ ਤੇ ਮੈਂ ਉਹਦੀ ਗੱਲ ਕਰ ਰਿਹਾ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਦੋਂ ਸੰਵਿਧਾਨ ਬਣਾਇਆ ਜਾ ਰਿਹਾ ਸੀ, ਜਦੋਂ ਮੁਲਕ ਆਜ਼ਾਦ ਹੋਇਆ, ਉਦੋਂ ਨਹਿਰੂ ਅਤੇ ਅੰਬੇਡਕਰ ਹੋਰਾਂ ਨੇ ਕਿਹਾ ਸੀਗਾ ਕਿ ਧਰਮ ਦੇ ਆਧਾਰ ਤੇ ਰਿਜ਼ਰਵੇਸ਼ਨ ਨਹੀਂ ਹੋਣਾ ਚਾਹੀਦਾ, ਤੇ congress ਪਾਰਟੀ ਵਾਲਿਆਂ ਨੇ ਤੁਸ਼ਟੀਕਰਨ ਕਰਕੇ ਕਿਤੇ ਨਾ ਕਿਤੇ ਇਹਨਾਂ ਮੁਸਲਮਾਨਾਂ ਨੂੰ ਰਿਜ਼ਰਵੇਸ਼ਨ ਦਿੱਤਾ ਤੇ ਮੈਂ ਉਹਦੇ ਖਿਲਾਫ ਆਵਾਜ਼ ਉਠਾ ਰਿਹਾ ਹਾਂ। ਇਹ congress ਪਾਰਟੀ ਤੁਸ਼ਟੀਕਰਨ ਦੀ ਰਾਜਨੀਤੀ ਕਰਦੀ ਹੈ ਤੇ ਮੈਂ ਸੰਤੁਸ਼ਟੀਕਰਨ ਦੀ ਰਾਜਨੀਤੀ ਕਰਦਾ ਤੇ ਮੈਂ ਸਬਕਾ ਸਾਥ ਸਬਕਾ ਵਿਕਾਸ ਨਾਰੇ ਵਾਲਾ ਬੰਦਾ। ਇਸ ਇਸ ਕਿਸਮ ਦੀ ਸਟੇਟਮੈਂਟ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਪ੍ਰਧਾਨ ਮੰਤਰੀ narendra modi ਵੱਲੋਂ ਉਸ ਟੀਵੀ ਇੰਟਰਵਿਊ 'ਚ ਦਿੱਤੀ ਗਈ ਹੈਗੀ ਆ, ਜਿਹੜੀ ਕਿ ਮੈਨੂੰ ਲੱਗ ਮੈਨੂੰ ਲੱਗਦਾ ਕਿ ਸਾਰੇ ਤੁਸੀਂ ਇਸ ਸਟੇਟਮੈਂਟ ਨੂੰ ਜੇ ਸੁਣੋਗੇ ਤਾਂ ਆਪ ਹੀ ਹੱਸਣ ਲੱਗ ਜਾਓਗੇ, ਕਿਉਂਕਿ ਆਪਾਂ ਨੂੰ ਪਤਾ ਕਿ narendra modi ਲਗਾਤਾਰ ਵੋਟ ਜਿਹਾਦ ਤੋਂ ਲੈ ਕੇ ਮੰਗਲ ਸੂਤਰ ਤੋਂ ਲੈ ਕੇ congress ਵਾਲੇ ਤੁਹਾਡੀ ਮੱਝਾਂ ਖੋਲ੍ਹ ਲੈ ਜਾਣਗੇ, ਤੇ ਇਸ ਤੋਂ ਇਲਾਵਾ ਜ਼ਿਆਦੇ ਬੱਚਿਆਂ ਵਾਲੇ, ਟੋਪੀ ਵਾਲੇ ਕੱਪੜਿਆਂ ਤੋਂ ਪਛਾਣੇ ਜਾਂਦੇ ਹੈਗੇ ਆ। ਇਹ ਕਿੰਨੇ ਵਾਰ ਉਹਨਾਂ ਨੇ ਘੱਟ ਗਿਣਤੀ ਦੇ ਲੋਕਾਂ ਨੂੰ ਟਾਰਗੇਟ ਕੀਤਾ, ਈਵਨ ਸਿੱਖਾਂ ਨੂੰ ਉਹਨਾਂ ਨੇ ਕਿੰਨੀ ਵਾਰ ਟਾਰਗੇਟ ਕੀਤਾ ਹੈ। ਤੇ ਮੈਨੂੰ ਲੱਗਦਾ ਕਿ ਇਹਦੇ ਤੇ ਸੀਰੀਅਸਲੀ ਜਿਹੜਾ ਨ- narendra modi ਜੋ ਕੁਝ ਕਰ ਰਿਹਾ, ਇਹਦੇ ਤੇ ਸੀਰੀਅਸਲੀ ਗੱਲ ਹੋਣੀ ਚਾਹੀਦੀ ਕਿ ਉਹ ਕਿਉਂ ਟੀਵੀ ਅੱਗੇ ਇੰਨਾ ਝੂਠ ਬੋਲ ਰਿਹਾ ਤੇ ਲੋਕਾਂ ਸਾਹਮਣੇ, ਲੋਕਾਂ ਅੱਗੇ ਜਿਹੜੀ ਰੈਲੀਆਂ ਉਹ ਕਰ ਰਿਹਾ, ਉਹਦੇ ਤੇ ਉਹ ਇੰਨਾ ਇੰਨਾ ਅ, ਉਹ ਜਿਹੜਾ ਡਿਫਰੈਂਸ ਹੈ ਉਹਦਾ, ਉਹ ਕਿਉਂ ਆ ਰਿਹਾ। ਤੇ ਇਹ ਲਗਾਤਾਰ narendra modi ਜਾਣ ਕੇ ਕਰ ਰਿਹਾ। ਮੈਨੂੰ ਲੱਗਦਾ ਕਿ ਉਹ ਜਾਣ ਕੇ ਕਰ ਰਹੇ ਨੇ ਤਾਂ ਕਿ ਜਿਹੜਾ ਇੱਕ ਪੋਲਰਾਈਜੇਸ਼ਨ ਹੈ ਉਹਦਾ ਵੀ ਫਾਇਦਾ ਲੈ ਸਕਣ ਤੇ ਜਿਹੜਾ ਇੱਕ ਲਿਬਰਲ ਜੀ ਜਮਾਤ ਹੈ, ਜਿਹਨੂੰ ਇਹਨਾਂ ਚੀਜ਼ਾਂ ਤੋਂ ਫਰਕ ਹੀ ਨਹੀਂ ਪੈਂਦਾ ਤੇ ਜ- ਤੇ ਜਿਹੜੀ ਅੱਖਾਂ ਮੁੰਦੇ ਰਹਿੰਦੀ ਹੈ, ਉਹਨਾਂ ਦੀ ਵੀ ਵੋਟ ਉਹ ਕਿਤੇ ਨਾ ਕਿਤੇ ਲੈ ਸਕਣ। ਉਸ ਤੋਂ ਜਿਹੜੀ ਅਗਲੀ ਖਬਰ ਦੀ ਗੱਲ ਕਰੀਏ, ਉਹ arvind kejriwal ਅ, ਦੀ ਜਿਹੜੀ ਪਾਰਟੀ 'ਚ ਜੋ- ਜਿਹੜਾ ਪੂਰਾ ਖਲਾਰਾ ਚੱਲ ਰਿਹਾ ਆਮ ਆਦਮੀ ਪਾਰਟੀ ਬਾਰੇ ਹੈਗੀ ਆ। ਆਮ ਆਦਮੀ ਪਾਰਟੀ ਦਾ ਦਾ ਜਿਹੜਾ ਸਵਾਤ ਦੀ ਜਿਹੜੀ ਵੱਡੀ ਆਗੂ ਸੀਗੀ ਸਵਾਤੀ ਮਾਲੀਵਾਲ, ਉਹਨਾਂ ਨੇ arvind kejriwal ਦੇ ਪੀਏ ਵਿਭਵ ਕੁਮਾਰ ਤੇ ਆਰੋਪ ਲਾਏ ਸੀ ਕਿ ਉਹਨਾਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਤੇ ਉਹਨਾਂ ਉਹਨਾਂ ਨਾਲ ਜ਼ੋਰ ਜ਼ਬਰਦਸਤੀ ਕੀਤੀ ਤੇ ਉਹ ਸੀਐਮ ਆਵਾਸ 'ਚ ਗਏ ਸੀਗੇ ਤੇ ਉਸ ਤੇ ਦਿੱਲੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਵਿਭਵ ਕੁਮਾਰ ਨੂੰ। ਤੇ ਵਿਭਵ ਕੁਮਾਰ ਨੂੰ ਦਿੱਲੀ ਪੁਲਿਸ arvind kejriwal ਦੇ ਘਰੇ ਲੈ ਕੇ ਗਈ ਸੀਗੀ ਤੇ ਉੱਥੇ ਉਹਨਾਂ ਨੇ ਸੀਨ ਰੀਕ੍ਰੀਏਟ ਕਰਾਉਣ ਅ, ਕਰਾਉਣ ਵਾਸਤੇ ਲੈ ਕੇ ਗਈ ਸੀਗੀ। ਤੇ ਮੈਨੂੰ ਲੱਗਦਾ ਕਿ ਜਿਹੜੀ ਸਵਾਤੀ ਮਾਲੀਵਾਲ ਹੈਗੀ ਆ, ਉਹਦੇ ਪਿੱਛੇ ਜਿਹੜਾ bjp ਅਤੇ ਦਿੱਲੀ ਪੁਲਿਸ ਹੈ ਉਹ ਪੂਰੇ ਤਰੀਕੇ ਨਾਲ ਖੜੀ ਹੋ ਗਈ ਹੈ ਤੇ ਵਿਭਵ ਕੁਮਾਰ ਦੀ ਮੁਸ਼ਕਲਾਂ ਹੁਣ ਘੱਟ ਨਹੀਂ ਹੋਣਗੀਆਂ ਤੇ ਉਹਨਾਂ ਨੂੰ ਬਹੁਤ ਸਾਰੀ ਉਹ, ਅ, ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ। ਦਿੱਲੀ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਤੇ ਮੀਡੀਆ ਬਰੀਫਿੰਗ ਜਾਰੀ ਕੀਤੀ ਜਾ ਰਹੀ ਹਨ ਕਿ ਵਿਭਵ ਕੁਮਾਰ ਨੇ ਆਪਣਾ ਫੋਨ ਫਾਰਮੈਟ ਕਰਤਾ ਸੀਗਾ, ਉਹਨੇ ਜਿਹੜੀ ਸੀਸੀਟੀਵੀ ਫੁਟੇਜ ਸੀਗੀ ਉਹ ਡਿਲੀਟ ਕਰਤੀ ਸੀਗੀ। ਤੇ ਇਹਦੇ ਤੇ ਸੀਰੀਅਸ ਸਵਾਲ ਹੈਗਾ, ਇਸ ਮਾਮਲੇ ਤੇ ਫੇਰ ਇਨਵੈਸਟੀਗੇਸ਼ਨ ਤਾਂ ਹੋਣੀ ਚਾਹੀਦੀ ਤਾਂ ਕਿ ਪਤਾ ਲੱਗ ਸਕੇ ਕਿ ਸੱਚੀਓ ਸਵਾਤੀ ਮਾਲੀਵਾਲ ਖਲ- ਅ, ਦੇ ਨਾਲ ਇਹ ਸਾਰਾ ਕੁਝ ਹੋਇਆ ਜਾਂ ਨਹੀਂ ਹੋਇਆ। ਵਿਭਵ ਕੁਮਾਰ ਬਾਰੇ ਲਗਾਤਾਰ ਲੋਕ ਅੱਡ ਅੱਡ ਕਿਸਮ ਦੇ ਦਾਅਵੇ ਕਰ ਰਹੇ ਹਨ। ਮੈਨੂੰ ਲੱਗਦਾ ਕਿ ਮੀਡੀਆ ਟਰਾਇਲ ਨਹੀਂ ਹੋਣਾ ਚਾਹੀਦਾ ਤੇ ਜਿਹੜਾ ਦੁੱਧ ਦਾ ਦੁੱਧ ਹੈ ਤੇ ਪਾਣੀ ਦਾ ਪਾਣੀ ਹੈ, ਉਹ ਕੁਝ ਟਾਈਮ ਬਾਅਦ ਹੋ ਹੀ ਜਾਊਗਾ। ਉਸ ਤੋਂ ਜਿਹੜੀ ਅ, ਆਪਾਂ ਅਗਲੀ ਖਬਰ ਦੀ ਗੱਲ ਕਰੀਏ, ਉਹ ਵੀ ਆਮ ਆਦਮੀ ਪਾਰਟੀ ਬਾਰੇ ਹੀ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਮੁਸ਼ਕਲਾਂ ਹੈਗੀਆਂ ਉਹ ਘੱਟ ਹੋਣ ਦਾ ਨਾਂ ਹੀ ਨਹੀਂ ਲੈ ਰਹੀਆਂ। ਜਿਹੜੀ ed ਹੈ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਖਿਲਾਫ ਹੱਥ ਧੋ ਕੇ ਪਿੱਛੇ ਪਈ ਹੋਈ ਹੈ। ਤੇ ਪਹਿਲਾਂ ਆਪਾਂ ਨੂੰ ਪਤਾ ਹੈ ਕਿ ਸ਼ਰਾਬ ਨੀਤੀ ਘੋਟਾਲੇ 'ਚ ਉਹਨਾਂ ਦੇ ਅੱਧੀ ਕੈਬਨਿਟ ਨੂੰ ed ਨੇ ਅੰਦਰ ਕਰਤਾ ਸੀਗਾ। ਹੁਣ ed ਨੇ ਇੱਕ ਨਵੀਂ ਜਿਹੜੀ ਰਿਪੋਰਟ ਹੈ ਉਹ ਹੋਮ ਮਿਨਿਸਟਰੀ ਨੂੰ ਸੌਂਪੀ ਹੈਗੀ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਵਾਲੇ ਹੈਗੇ ਆ, ਇਹਨਾਂ ਨੇ ਸੱਤ ਕਰੋੜ ਤੇ ਸੱਤ ਕਰੋੜ ਤੋਂ ਜ਼ਿਆਦਾ ਰੁਪਈਏ ਅਮਰੀਕਾ, ਕੈਨੇਡਾ ਅਤੇ ਅਰਬ ਕੰਟਰੀਆਂ ਤੋਂ ਡੋਨੇਸ਼ਨ, ਇਲੀਗਲ ਡੋਨੇਸ਼ਨ ਦੇ ਨਾਂ ਤੇ ਇਹਨਾਂ ਨੇ ਲਿਆ ਤੇ ਉਹਨਾਂ ਨੇ ਜਿਹੜਾ ਸ਼- ਲਫ਼ਜ਼ ਇਸਤੇਮਾਲ ਕੀਤਾ ਹੈ ਉਹ ਇਲੀਗਲ ਡੋਨੇਸ਼ਨ ਇਸਤੇਮਾਲ ਕੀਤਾ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਨਵੀਂ ਕਾਰਵਾਈ ਕਰਨ ਦੀ ਉਹਨਾਂ ਨੇ ਇਜਾਜ਼ਤ ਮੰਗੀ ਹੈ। ਤੇ ਮੈਨੂੰ ਲੱਗਦਾ ਹੈ ਕਿ ਜਿਹੜੀ ed ਹੈ ਉਹ ਬਹੁਤ ਜ਼ਿਆਦਾ ਇਹਨਾਂ ਨੂੰ, ਆਮ ਆਦਮੀ ਪਾਰਟੀ ਵਾਲਿਆਂ ਨੂੰ, arvind kejriwal ਉਹਨਾਂ ਨੂੰ ਆਈਸੋਲੇਟ ਕਰਨ ਤੇ ਲੱਗੀ ਹੋਈ ਹੈ। ਉਹਨਾਂ ਦੀ ਮਾੜੀ ਜਿਹੀ ਕੋਈ ਗੱਲ ਲੱਗ- ਅ, ਪਤਾ ਲੱਗਦੀ ਹੈ, ਉਹ ਲਗਾਤਾਰ ਅ, ਇਹਨਾਂ ਤੇ ਇਨਵੈਸਟੀਗੇਸ਼ਨ ਤੇ ਇਨਵੈਸਟੀਗੇਸ਼ਨ ਖਿੱਚੀ ਜਾ ਰਹੀ ਹੈ ਤੇ ਉਹ ਉਹਦਾ ਜਿਹੜਾ ਨੁਕਸਾਨ ਹੈ ਉਹ ਆਪਾਂ ਨੂੰ arvind kejriwal ਹੋਰਾਂ ਨੂੰ ਦੇਖਣ ਨੂੰ ਮਿਲੂਗਾ। ਜਿਹੜੀ ਉਸ ਤੋਂ ਅਗਲੀ ਖਬਰ ਦੀ ਗੱਲ ਕਰੀਏ, ਉਹ ਆਪਾਂ ਨੂੰ ਪਤਾ ਕਿ ਅੱਜ ਫਿਫਥ ਫੇਜ਼ ਦੀ ਅ, ਜਿਹੜੀ VOTING ਹੋ ਰਹੀ ਹੈ ਜ- ਹਾਂ, ਲੋਕ ਸਭਾ ਜਨਰਲ ਇਲੈਕਸ਼ਨਸ ਦੀ, ਤੇ ਸਭ ਤੋਂ ਜ਼ਿਆਦਾ ਜਿਹੜੀ VOTING ਹੈਗੀ ਆ ਉਹ ਪੱਛਮੀ ਬੰਗਾਲ 'ਚ ਹੀ ਦੇਖਣ ਨੂੰ ਮਿਲੀ ਹੈ, ਤਿਹੱਤਰ ਪਰਸੈਂਟ। ਸ਼ਾਮ ਪੰਜ ਵਜੇ ਦੇ ਅ, ਪੰਜ ਵਜੇ ਤੱਕ ਦੇ ਡਾਟਾ ਮੈਂ ਆਪ ਜੀ ਨੂੰ ਸ਼ੇਅਰ ਕਰ ਰਿਹਾ ਤੇ ਸ਼ਾਮ ਪੰਜ ਵਜੇ ਤੱਕ ਜਿਹੜੀ ਪੱਛਮੀ ਬੰਗਾਲ 'ਚ ਤਿਹੱਤਰ ਪਰਸੈਂਟ VOTING ਹੋ ਚੁੱਕੀ ਸੀ। ਮੈਨੂੰ ਲੱਗ ਰਿਹਾ ਕਿ ਸ਼ਾਮ ਛੇ ਵਜੇ ਤੱਕ ਇਹ ਘੱਟੋ ਘੱਟ ਅਠੱਤਰ ਉਨਾਸੀ ਪਰਸੈਂਟ, ਅਠੱਤਰ ਦੇ ਨੇੜੇ ਤੇੜੇ ਇਹ VOTING percent ਜਾਊਗਾ। ਤੇ ਜਿਹੜੇ ਸਭ ਤੋਂ ਘੱਟ ਉਹ ਮਹਾਰਾਸ਼ਟਰ 'ਚ ਦੇਖਣ ਨੂੰ ਮਿਲੀ ਅਠਤਾਲੀ ਪਰਸੈਂਟ, ਸਿਰਫ ਅਠਤਾਲੀ ਪਰਸੈਂਟ ਜਿਹੜੀ VOTING ਹੈ ਸ਼ਾਮ ਪੰਜ ਵਜੇ ਤੱਕ ਮਹਾਰਾਸ਼ਟਰ 'ਚ ਦੇਖਣ ਨੂੰ ਮਿਲੀ ਹੈ। ਤੇ ਜਿਹੜਾ ਜੇ ਓਵਰਆਲ ਗੱਲ ਕਰੀਏ ਮੁਲਕ ਭਰ ਦੇ ਜਿਹੜੇ ਫਿਫਥ ਫੇਜ਼ 'ਚ ਜਿਹੜੀ ਸੀਟਾਂ 'ਚ ਇਲੈਕਸ਼ਨ ਹੋਇਆ ਸੀਗਾ, ਤੇ ਪੰਜ ਵਜੇ ਤੱਕ ਛਪੰਜਾ ਪਰਸੈਂਟ VOTING ਦੇ ਪੋਲ ਹੋਈਆਂ ਹੈਗੀਆਂ, ਤੇ ਇਹ ਇਹਨੂੰ ਘੱਟ ਨੰਬਰ ਮੰਨਿਆ ਜਾ ਰਿਹਾ। ਕਿਹਾ ਜਾ ਰਿਹਾ ਕਿ ਇਹ ਛੇ ਵਜੇ ਤੱਕ ਮੋਟਾ ਮੋਟੇ ਉਣਾਨਵੇਂ ਸੱਠ ਪਰਸੈਂਟ ਤੱਕ ਇਹ VOTING percent ਪਹੁੰਚ ਜਾਊਗਾ। ਹਾਲਾਂਕਿ ਫਾਈਨਲ ਡੇਟਾ ਅੱਜਕੱਲ੍ਹ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਈ ਦਿਨਾਂ ਬਾਅਦ ਅਪਡੇਟ ਕਰ ਰਿਹਾ, ਜਿਹਦੇ ਕਰਕੇ ਕਈ ਸਾਰੇ ਰੋਲੇ ਵੀ ਪੈ ਰਹੇ ਨੇ। ਤਾਂ ਇਸ ਕਰਕੇ ਮੈਨੂੰ ਲੱਗ ਰਿਹਾ ਕਿ ਜਦੋਂ ਈ ਵੀ ਐਮ ਦਾ ਫਾਇਦਾ ਹੀ ਇਹ ਸੀਗਾ ਕਿ ਇਹਦੇ ਇਹਦੇ ਰਾਹੀਂ ਜਿਹੜਾ VOTING percent ਹੈਗਾ ਤੇ ਕਿੰਨੇ ਵੋਟ ਪੋਲ ਹੋਏ ਉਹ ਉਹ ਨਾਲ ਦੀ ਨਾਲ ਪਤਾ ਲੱਗ ਜਾਂਦੇ ਸੀਗੇ, ਪਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਇਸ ਰਵੱਈਏ ਤੋਂ ਬਹੁਤ ਸਾਰੇ ਲੋਕਾਂ ਨੂੰ ਦਿੱਕਤਾਂ ਹੋ ਰਹੀਆਂ ਨੇ। ਅੱਜ ਬੰਗਾਲ ਤੋਂ ਕਈ ਥਾਵਾਂ ਤੋਂ ਵਾਇਲੈਂਸ ਦੀਆਂ ਖਬਰਾਂ ਆਈਆਂ। ਬੰਗਾਲ 'ਚ ਇਲੈਕਸ਼ਨ ਹੋਵੇ ਤਾਂ ਉੱਥੇ ਵਾਇਲੈਂਸ ਨਾ ਹੋਵੇ ਇਹ ਹੋ ਨਹੀਂ ਸਕਦਾ, ਕਿਉਂਕਿ ਉੱਥੇ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਉਹ ਕਾਡਰ ਬੇਸਡ ਪਾਰਟੀਆਂ ਹੈਗੀਆਂ, ਜਿਵੇਂ ਤ੍ਰਿਣਮੂਲ congress ਹੋ ਗਈ, ਸੀਪੀਐਮ ਲੈਫਟ ਵਾਲੇ ਹੋ ਗਏ ਤੇ bjp ਵਾਲੇ ਹੋ ਗਏ, ਆਰਐਸਐਸ ਵਾਲੇ, ਤੇ ਤਿੰਨੋਂ ਤਿੰਨਾਂ ਦਾ ਕਾਡਰ ਬਹੁਤ ਸਟਰੋਂਗ ਹੈਗਾ। ਤੇ ਉੱਥੇ ਪੰਚਾਇਤ ਇਲੈਕਸ਼ਨਾਂ 'ਚ ਜਿਵੇਂ ਵਾਇਲੈਂਸ ਹੁੰਦੀ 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 ਹੈ ਨਾ, ਉਸੇ ਕਿਸਮ ਦੀ ਵਾਇਲੈਂਸ ਆਪਾਂ ਨੂੰ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ 'ਚ ਵੀ ਦੇਖਣ ਨੂੰ ਮਿਲਦੀ ਹੈਗੀ ਆ। ਹਾਲਾਂਕਿ ਜਿਹੜੀ ਮਹਾਰਾਸ਼ਟਰ 'ਚ ਘੱਟ VOTING ਹੋਈ ਹੈ ਉਹਨੂੰ ਸ਼ਿਵ ਸੈਨਾ ਉद्धਵ ਠਾਕਰੇ ਨੇ ਇੱਕ ਇਸ਼ੂ ਬਣਾ ਲਿਆ, ਤੇ ਉद्धਵ ਠਾਕਰੇ ਦੇ ਮੁੰਡੇ ਅਦਿੱਤਿਆ ਠਾਕਰੇ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇੱਕ ਸ਼ਿਕਾਇਤ ਦਿੱਤੀ ਹੈ, ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਹ ਸਲੋ VOTING ਕਰਾਈ ਗਈ ਹੈ ਮਹਾਰਾਸ਼ਟਰ ਦੇ ਵਿੱਚ, ਇਹ ਪੂਰੀ ਸਾਜ਼ਿਸ਼ਨ ਕਰਵਾਈ ਗਈ ਹੈਗੀ ਆ। ਤੇ ਇਹਦੇ 'ਚ ਉਹਨਾਂ ਨੇ ਕਿਹਾ ਕਿ ਇਹ ਸਰਕਾਰ ਦੇ ਇਸ਼ਾਰੇ ਤੇ ਕਰਾਈ ਗਈ ਹੈ, ਇਹਦੇ ਇਹਦਾ ਜਿਹੜਾ ਨੁਕਸਾਨ ਹੈ ਉਹ ਸਾਨੂੰ ਹੋ ਰਿਹਾ ਤੇ ਜਾਣਬੁੱਝ ਕੇ ਇਹ ਜਿਹੜੀ ਸਲੋ VOTING ਕਰਾਈ ਗਈ ਹੈ। ਤੇ ਇਹਦੇ ਤੇ ਬਹੁਤ ਸਾਰੇ ਲੋਕ ਟਵਿੱਟਰ ਤੇ ਵੀ ਲਿਖ ਰਹੇ ਹਨ, ਕਈ ਥਾਵਾਂ ਤੇ ਮਸ਼ੀਨਾਂ ਖਰਾਬ ਹੋਣ ਦੀਆਂ ਵੀ ਖਬਰਾਂ ਆਈਆਂ, ਕਈ ਥਾਵਾਂ ਤੇ ਬਹੁਤ ਲੰਬੀਆਂ ਕਤਾਰਾਂ ਲੱਗੀਆਂ ਸੀਗੀਆਂ, ਪਾਣੀ ਦੀ, ਵੀਲਚੇਅਰ ਦੀ, ਇਸ ਕਿਸਮ ਦੀ ਲੋਕ ਕਤਾਰਾਂ 'ਚ ਖੜੇ ਰਹੇ। ਇਸ ਕਿਸਮ ਦੀਆਂ ਬਹੁਤ ਸਾਰੀ ਜਿਹੜੀ ਚੀਜ਼ਾਂ ਦੀ ਅਣਦੇਖੀ ਮਹਾਰਾਸ਼ਟਰ ਦੇ ਵਿੱਚ ਕੀਤੀ ਗਈ ਹੈ। ਮਹਾਰਾਸ਼ਟਰ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਪਤਾ ਕਿ ਇਸ ਵਾਰ ਬਦਲਾਅ ਹੋ ਸਕਦਾ ਹੈ, ਕਿਉਂਕਿ ਉੱਥੇ ਸ਼ਿਵ ਸੈਨਾ ਨੂੰ ਦੋ ਫਾੜਾਂ 'ਚ ਤੋੜਤਾ ਸੀਗਾ bjp ਵਾਲਿਆਂ ਨੇ, ਉਹਦੇ ਦੋ ਟੋਟੇ ਕਰਤੇ ਸੀਗੇ, ਤੇ ਇੱਕ ਏਕਨਾਥ ਸ਼ਿੰਦੇ ਵਾਲਾ ਗੁੱਟ ਸੀਗਾ ਤੇ ਇੱਕ ਅਦਿੱਤਿਆ ਠਾਕਰੇ ਔਰ ਉद्धਵ ਠਾਕਰੇ ਵਾਲਾ ਗੁੱਟ ਸੀਗਾ। ਤੇ ਇਸ ਕਰਕੇ ਉੱਥੇ ਮਹਾਰਾਸ਼ਟਰ ਦੇ ਵਿੱਚ ਵੱਡਾ ਡੈਂਟ ਐਨਡੀਏ ਤੇ bjp ਨੂੰ ਦੇਖਣ ਨੂੰ ਮਿਲ ਸਕਦਾ ਹੈ। ਇਸ ਕਰਕੇ ਉੱਥੇ ਸਲੋ VOTING ਕਰਾਈ ਗਈ, VOTING ਪਰਸੈਂਟ ਵੀ ਘਟ ਰਿਹਾ ਤੇ ਇੱਕ ਖਾਸਾ ਟ੍ਰੈਂਡ ਦੇਖਣ ਨੂੰ ਮਿਲਿਆ ਕਿ ਲਗਾਤਾਰ ਲੋਕ ਲਿਖ ਰਹੇ ਹੈਗੇ ਕਿ ਮਹਾਰਾਸ਼ਟਰ ਦੇ ਵਿੱਚ ਘੱਟ VOTING ਹੋਣ ਦਾ ਮਤਲਬ ਇਹ ਹੈ ਕਿ bjp ਇਹ ਸਾਜ਼ਿਸ਼ਨ ਤੌਰ ਤੇ ਕਰਾ ਰਹੀ ਹੈ। ਉਸ ਤੋਂ ਜਿਹੜੀ ਅਗਲੀ ਖਬਰ ਦੀ ਗੱਲ ਕਰੀਏ, ਉਹ ਪਿਛਲੇ ਫੇਜ਼ ਦੀ VOTING ਦੇ ਨਾਲ ਰਿਲੇਟਡ ਹੈ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਜ਼ਿਲ੍ਹਾ ਪੈਂਦਾ ਏਟਾ, ਤੇ ਉੱਥੇ ਇੱਕ ਮੁੰਡਾ, ਸਤਾਰਾਂ ਸਾਲ ਦਾ ਮੁੰਡਾ ਸੀਗਾ, ਉਹ ਅੱਠ ਵਾਰ ਵੋਟਾਂ ਪਾਉਂਦਾ ਦਿਖਾਈ ਦੇ ਰਿਹਾ ਇੱਕ ਵੀਡੀਓ 'ਚ। ਉਹ ਖੁਦ ਹੀ ਵੀਡੀਓ ਬਣਾ ਰਿਹਾ ਤੇ ਉਹਨੇ ਅੱਠੋਂ ਅੱਠੇ ਵਾਰ ਉਹਨੇ ਜਿਹੜਾ ਕਮਲ ਦਾ ਨਿਸ਼ਾਨ ਹੈ ਉਹ ਦਬਾਇਆ ਤੇ bjp ਨੂੰ ਵੋਟਾਂ ਪਾਈਆਂ। ਤੇ ਉਸ ਤੋਂ ਬਾਅਦ ਉਹਦੀ ਜਿਹੜੀ ਇਹ ਵੀਡੀਓ ਸੀ ਕਿ ਉਹਨੇ ਸੋਸ਼ਲ ਮੀਡੀਆ ਤੇ ਪਾਤੀ ਤੇ ਉਹ ਵਾਇਰਲ ਹੋ ਗਈ। ਈਵਨ ਅਖਿਲੇਸ਼ ਯਾਦਵ, ਸਮਾਜਵਾਦੀ ਪਾਰਟੀ ਦੇ ਵੱਡੇ ਆਗੂ ਤੇ ਉੱਤਰ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਅਖਿਲੇਸ਼ ਯਾਦਵ ਨੇ ਵੀ ਉਹਨੂੰ ਟਵਿੱਟਰ ਤੇ ਟਵੀਟ ਕਰਕੇ ਕਿਹਾ ਕਿ ਇਲੈਕਸ਼ਨ ਕਮਿਸ਼ਨ ਨੂੰ ਦੇਖਣਾ ਚਾਹੀਦਾ ਤੇ ਜਿਹੜੇ ਇਹ ਭਾਜਪਾ ਵਾਲੇ ਹੈਗੇ ਆ ਵੋਟ ਇਹ ਬੂਥ ਕੈਪਚਰ ਕਰ ਰਹੇ ਹੈਗੇ ਆ, ਤੇ ਉਹਨਾਂ ਨੇ ਸੀਰੀਅਸ ਗੱਲ ਇਹਦੇ ਤੇ ਲਿਖੀ ਹੈਗੀ ਆ। ਉਸ ਤੋਂ ਬਾਅਦ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈਗਾ ਹੈਗਾ ਉਹਨੇ ਕਾਰਵਾਈ ਵੀ ਕੀਤੀ ਹੈ। ਉਸ ਬੂਥ ਤੇ ਜਿੰਨੇ ਵੀ ਅਧਿਕਾਰੀ ਸੀਗੇ, ਸਾਰਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਉਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁੱਛਗਿੱਛ ਜਾਰੀ ਹੈਗੀ ਆ। ਤੇ ਲੋਕ ਕਹਿ ਰਹੇ ਨੇ ਕਿ ਉਹ ਆਰਐਸਐਸ ਦਾ ਸਵੈਮ ਸੇਵੀ ਹੈਗਾ ਮੁੰਡਾ ਤੇ ਆਰਐਸਐਸ ਇਸ ਕਿਸਮ ਨਾਲ ਸਲੋਲੀ ਜਿਹੜਾ ਬੂਥ ਕੈਪਚਰਿੰਗ ਦਾ ਕੰਮ ਹੈ ਉਹ ਕਰ ਰਹੀ ਹੈਗੀ ਆ। ਬਾਕੀ ਜਿਹੜਾ ਅਗਲਾ ਜਿਹੜਾ ਫੇਜ਼ ਆਉਣ ਵਾਲਾ, ਸਿਕਸਥ ਫੇਜ਼, ਉਸ 'ਚ ਦਿੱਲੀ ਅਤੇ ਹਰਿਆਣੇ 'ਚ VOTING ਹੋਣੀ ਹੈ ਤੇ ਮੈਂ ਹਰਿਆਣੇ 'ਚ ਫਿਰ ਰਿਹਾ। ਅੱਜ ਮੈਂ ਅਹੀਰਵਾਲ ਰੀਜਨ ਦੇ ਵਿੱਚ ਸੀਗਾ। ਆਪਾਂ ਨੂੰ ਪਤਾ ਕਿ ਹਰਿਆਣੇ ਦੇ ਵਿੱਚ ਅਹੀਰਵਾਲ ਰੀਜਨ, ਜਿੱਥੇ ਅਹੀਰ ਕੌਮ ਵਸਦੀ ਹੈਗੀ ਆ, ਉਹਨੂੰ ਕਹਿ ਕਿਹਾ ਜਾਂਦਾ, ਤੇ ਗੁੜਗਾਂਵ ਅਤੇ ਮਹਿੰਦਰਗੜ੍ਹ ਭਿਵਾਨੀ ਦੀ ਸੀਟ ਉੱਥੇ ਲੱਗਦੀ ਹੈਗੀ ਆ। ਤੇ ਕਿਸਾਨ ਅੰਦੋਲਨ ਜਦੋਂ ਹੋਇਆ, ਜਿਹੜੀ ਜਾਟ ਬੈਲਟ ਸੀਗੀ ਤੇ ਸਿੱਖ ਬੈਲਟ ਸੀਗੀ, ਉਹ ਤਾਂ ਸਾਰੀ ਖੜੀ ਸੀਗੀ, ਸਾਰੀ ਅੰਦੋਲਿਤ ਸੀ। ਈਵਨ ਮੇਵਾਤ ਤੋਂ ਵੀ ਜਿਹੜੇ ਮੇਵ ਮੁਸਲਮਾਨ ਸੀਗੇ ਉਹ ਵੀ ਅੰਦੋਲਿਤ ਸੀਗੇ, ਪਰ ਅਹੀਰਵਾਲ ਤੋਂ ਐਡਾ ਵੱਡਾ ਅੰਦੋਲਨ ਦੇਖਣ ਨੂੰ ਨਹੀਂ ਮਿਲਿਆ। ਪਰ ਅੱਜ ਮੈਂ ਜਦੋਂ ਮਹਿੰਦਰਗੜ੍ਹ ਭਿਵਾਨੀ ਫਿਰ ਰਿਹਾ ਸੀਗਾ ਤੇ ਉੱਥੇ ਦੇਖਿਆ ਲੋਕਾਂ 'ਚ ਗੁੱਸਾ ਹੈਗਾ ਤੇ ਲੋਕਾਂ ਨੇ ਇਹ ਮੰਨਿਆ ਕਿ ਕਿਸਾਨ ਅੰਦੋਲਨ ਸਹੀ ਸੀਗਾ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਸੀਗਾ। ਤੇ ਮੈਨੂੰ ਲੱਗਦਾ ਕਿ ਇਸ ਵਾਰ ਜਿਹੜਾ ਅਹੀਰਵਾਲ ਨੂੰ ਸੇਫ ਮੰਨ ਕੇ ਚੱਲ ਰਹੀ ਸੀ bjp, ਉਹਨਾਂ ਵਾਸਤੇ ਦਿੱਕਤ ਆਊਗੀ। ਤੇ ਗੁੜਗਾਂਵ ਅਤੇ ਜਿਹੜੀ ਮਹਿੰਦਰਗੜ੍ਹ ਭਿਵਾਨੀ ਦੀ ਸੀਟ ਹੈ, ਉੱਥੇ ਬਹੁਤ ਤਗੜੀ ਫਾਈਟ ਹੈ। ਮਹਿੰਦਰਗੜ੍ਹ ਭਿਵਾਨੀ ਦਾ ਬਹੁਤ ਪੱਕਾ ਹੈ ਕਿ ਰਾਵਦਾਨ ਸਿੰਘ ਜਿਹੜਾ congress ਦਾ ਕੈਂਡੀਡੇਟ ਉਹ ਜਿੱਤ ਜੂਗਾ। ਗੁੜਗਾਂਵ ਤੋਂ ਜਿਹੜਾ ਅਹੀਰਾਂ ਦਾ ਇੱਕ ਰਾਜਾ ਹੁੰਦਾ, ਅਹੀਰਾਂ ਦਾ ਨਾ ਇੱਕ ਰਾਜ ਹੁੰਦਾ ਸੀਗਾ ਰੇਵਾੜੀ ਦੇ ਵਿੱਚ, ਤੇ ਰਾਮਪੁਰਾ ਇੱਕ ਪਿੰਡ ਹੈਗਾ ਉਹ ਉਸ ਰਾਜੇ ਦਾ, ਤੇ ਰਾਓ ਤੁਲਾ ਰਾਮ ਦੀ ਉਹ ਲੈਗੇਸੀ ਉਹਨੂੰ ਮੰਨਿਆ ਜਾਂਦਾ ਹੈ। ਤੇ ਉਸੇ ਉਹ ਜਿਹੜਾ ਹੁਣ ਰਾਮਪੁਰਾ ਉਸ ਦਾ ਜਿਹੜਾ ਕਰੰਟ ਰਾਜਾ ਰਾਵ ਰਾਓ ਇੰਦਰਜੀਤ ਸਿੰਘ ਉਹਨੂੰ ਕਿਹਾ ਜਾਂਦਾ ਹੈ, ਤੇ ਉਹ bjp ਦਾ ਕੈਂਡੀਡੇਟ ਹੈਗਾ ਗੁੜਗਾਂਵ ਤੋਂ, ਤੇ ਉਹਦਾ ਅਹੀਰਵਾਲ ਦੀ ਜਿਹੜੀ ਪੂਰੀ ਬੈਲਟ ਹੈਗੀ ਆ ਉਹਦੇ ਤੇ ਖਾਸਾ ਪ੍ਰਭਾਵ ਹੈਗਾ। ਤੇ ਇਸ ਕਰਕੇ ਜਿਹੜੇ ਇਹ ਮੰਨਿਆ ਜਾਂਦਾ ਕਿ ਜਿਹੜੀ ਅਹੀਰ ਵੋਟ ਬੈਂਕ ਹੈਗਾ, ਜਿਵੇਂ ਮੁਲਕ ਭਰ 'ਚ ਉੱਤਰ ਪ੍ਰਦੇਸ਼ ਬਿਹਾਰ 'ਚ ਦੇਖੋਗੇ ਤੇ ਜਿਹੜੇ ਯਾਦਵ ਵੋਟ ਬੈਂਕ ਹੈਗਾ, ਉਹ ਆਪਾਂ ਨੂੰ ਪਤਾ ਹੈ ਕਿ ਅਖਿਲੇਸ਼ ਯਾਦਵ ਅਤੇ ਲਾਲੂ ਯਾਦਵ ਹੋਰਾਂ ਨਾਲ ਹੈਗਾ, ਤੇ ਉਹ bjp ਦੇ ਆਪੋਜ਼ਿਟ ਪੈਂਦੇ ਨੇ। ਪਰ ਹਰਿਆਣੇ 'ਚ ਆ ਕੇ ਜਿਹੜੇ ਯਾਦਵਾਂ ਦੇ ਵੋਟ ਬੈਂਕ ਹੈ, ਅਹੀਰ ਅਤੇ ਯਾਦਵ ਇੱਕ ਹੀ ਚੀਜ਼ ਹੁੰਦੀ ਹੈ, ਤੇ ਉਹ ਕਿਤੇ ਨਾ ਕਿਤੇ bjp ਨਾਲ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ। ਪਰ ਇਸ ਵਾਰ ਜਿਹੜਾ ਅਗਨੀਪਥ ਦਾ ਇਸ਼ੂ ਹੈ ਜਾਂ ਫਿਰ ਅਹੀਰਵਾਲ ਰੈਜੀਮੈਂਟ ਦਾ ਉਹਨਾਂ ਦਾ ਜਿਹੜਾ ਇਸ਼ੂ ਹੈ, ਇਸ ਕਰਕੇ ਉੱਥੇ ਰੋਲੇ ਪੈ ਰਹੇ ਨੇ। ਤੇ ਇਸੇ ਕਰਕੇ ਜਿਹੜਾ ਆਪਾਂ ਕਹੀਏ ਕਿ ਉੱਥੇ bjp ਦੇ ਉਲਟ ਵੀ ਇੱਕ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਤੇ ਉਹ ਸੀਟ ਮੁਸ਼ਕਲ ਹੋਊਗੀ। ਅੱਜ ਮੈਂ ਯੋਗਿੰਦਰ ਯਾਦਵ, ਜਿਹੜਾ ਕਿਸਾਨ ਆਗੂ ਹੈਗਾ, ਤੇ ਉਹਦੇ ਨਾਲ ਵੀ ਸੀਗਾ, ਉਹਦਾ ਵੀ ਮੈਂ ਇੱਕ ਇੰਟਰਵਿਊ ਕਰ ਰਿਹਾ ਸੀ। ਉਹ ਤੋਂ ਪੁੱਛ ਰਿਹਾ ਉਹਨਾਂ ਤੋਂ ਮੈਂ ਪੁੱਛ ਰਿਹਾ ਸੀਗਾ ਕਿ ਤੁਹਾਨੂੰ ਹਰਿਆਣੇ ਦੀ ਦਸ ਸੀਟਾਂ ਤੇ ਕੀ ਲੱਗ ਰਿਹਾ? ਤੇ ਉਹਨਾਂ ਨੇ ਮੈਨੂੰ ਕਿਹਾ ਕਿ ਪਹਿਲਾਂ ਮੈਨੂੰ ਲੱਗ ਰਿਹਾ ਸੀਗਾ, ਜਦੋਂ ਇਲੈਕਸ਼ਨ ਸ਼ੁਰੂ ਨਹੀਂ ਹੋਇਆ ਸੀ, ਕਿ congress ਦੋ ਤਿੰਨ ਸੀਟਾਂ ਜਿੱਤ ਸਕਦੀ ਹੈ ਹਰਿਆਣੇ ਤੋਂ। ਉਹਨਾਂ ਨੇ ਸੋਨੀਪਤ ਦਾ ਦੱਸਿਆ, ਹਿਸਾਰ ਦਾ ਦੱਸਿਆ, ਰੋਹਤਕ ਦਾ ਦੱਸਿਆ, ਜਿਹੜੀ ਜਾਟ ਬੈਲਟ ਦੀ ਸੀਟਾਂ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜਦੋਂ ਇਲੈਕਸ਼ਨ ਸ਼ੁਰੂ ਹੋ ਗਿਆ ਤੇ ਮਾਹੌਲ ਬਣਨਾ ਸ਼ੁਰੂ ਹੋਇਆ, ਉਦੋਂ ਮੈਨੂੰ ਲੱਗਣ ਲੱਗਿਆ ਕਿ ਅੰਬਾਲੇ ਅਤੇ ਸਰਸਾ ਇਹ ਦੋ ਦੋ ਸੀਟਾਂ ਵੀ ਜਿਹੜੀ congress ਜਿੱਤ ਸਕਦੀ ਹੈ, ਤੇ ਹੌਲੀ ਹੌਲੀ ਪੰਜ ਸੀਟਾਂ ਹੋ ਗਈਆਂ ਸੀ। ਪਰ ਅੱਜ ਦੇ ਦਿਨ ਉਹਨਾਂ ਨੇ ਕਿਹਾ ਕਿ ਅੱਜ ਦੇ ਦਿਨ ਅੱਠ ਸੀਟਾਂ ਤੇ ਕਿਤੇ ਨਾ ਕਿਤੇ congress ਮਜ਼ਬੂਤ ਹੈਗੀ ਆ, ਦੋ ਸੀਟਾਂ ਤੇ ਤਗੜੀ ਫਾਈਟ ਹੈ, ਤੇ ਇਹ ਵੀ ਹੋ ਸਕਦਾ ਹੈ ਕਿ ਜਿਹੜੀ congress ਪਾਰਟੀ ਹੈ ਉਹ ਸੱਤ ਤੋਂ ਅੱਠ ਸੀਟਾਂ ਹਰਿਆਣੇ 'ਚ ਜਿੱਤ ਜਾਣ ਜਿੱਤ ਜਾਏ। ਤੇ ਪੱਚੀ ਤਰੀਕ ਨੂੰ ਇੱਥੇ ਚੋਣ ਹੋਣਾ ਹੈ ਤੇ ਚੋਣਾਂ ਦੀ ਪੂਰੀ ਸਖਤਾਈ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਤੇ ਦੋ ਦਿਨ ਬਾਅਦ ਇੱਥੇ code of model code of conduct ਲੱਗ ਜੂਗਾ, ਜਿਹੜੇ ਪ੍ਰਤਿਆਸ਼ੀ ਹੈਗੇ ਆ ਉਹ ਪ੍ਰਚਾਰ ਨਹੀਂ ਕਰ ਪਾਣਗੇ। ਤੇ ਲਗਾਤਾਰ ਲੋਕਾਂ ਦੀ ਨਿਗਾਹ ਅਬ ਅਭੈ ਚੌਟਾਲੇ ਤੇ ਵੀ ਟਿਕੀ ਹੋਈ ਹੈ ਕਿ ਕੀ ਇੰਡੀਅਨ ਨੈਸ਼ਨਲ ਲੋਕਦਲ, ਜਿਵੇਂ congress ਦਾ ਤਾਂ ਵੱਡਾ ਨਾਂ ਉੱਭਰ ਕੇ ਆ ਰਿਹਾ ਕਿ congress ਬਹੁਤ ਰਿਵਾਈਵ ਕਰ ਰਹੀ ਹੈ ਹਰਿਆਣੇ 'ਚ, ਵੱਡੀ ਉਹਦੀ ਲਹਿਰ ਚੱਲ ਰਹੀ ਹੈ, ਪਰ ਇਹ ਵੀ ਲੋਕ ਪੁੱਛ ਰਹੇ ਨੇ ਕਿ ਕੀ ਲੋਕਦਲ ਫੋਰਸਿਸ, ਜਿਵੇਂ ਪੰਜਾਬ 'ਚ ਅਕਾਲੀ ਦਲ ਹੋ ਗਿਆ, ਐਵੇਂ ਹਰਿਆਣੇ ਦੀ ਜਿਹੜੀ ਰੀਜਨਲ ਪਾਰਟੀ ਸੀਗੀ ਇੰਡੀਅਨ ਨੈਸ਼ਨਲ ਲੋਕ ਚੌਟਾਲਿਆਂ ਦੀ ਜਿਹੜੀ ਪਾਰਟੀ ਸੀਗੀ ਅਭੈ ਚੌਟਾਲੇ ਹੋਰੀ, ਕੀ ਉਹ ਰਿਵਾਈਵ ਕਰ ਪਾਣਗੇ? ਕੀ ਕੁਰੂਕਸ਼ੇਤਰ ਤੋਂ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ bjp ਦਾ ਕੈਂਡੀਡੇਟ ਨਵੀਨ ਜਿੰਦਲ ਹੈਗਾ ਤੇ ਸੁਸ਼ੀਲ ਕੁਮਾਰ ਗੁਪਤਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਕੀ ਜਿਹੜਾ ਅਭੈ ਚੌਟਾਲਾ ਇਹ ਦੋਵਾਂ ਨੂੰ ਹਰਾ ਕੇ, ਆਮ ਆਦਮੀ ਪਾਰਟੀ ਤੇ bjp ਨੂੰ ਹਰਾ ਕੇ ਜਿਹੜੀ ਇੰਡੀਅਨ ਨੈਸ਼ਨਲ ਲੋਕ ਦਲ ਹੈ ਉਹਨੂੰ ਰਿਵਾਈਵ ਕਰ ਪਾਊਗਾ? ਜਿਹੜਾ ਸਾਰਾ ਲੋਕ ਦਲ ਦਾ ਵੋਟ ਬੈਂਕ ਹੈ ਉਹ ਇੱਕੇ ਸੀਟ ਤੇ ਜ਼ਿਆਦਾ ਫੋਕਸ ਕਰਿਆ ਕੁਰੂਕਸ਼ੇਤਰ ਦਾ। ਲੋਕਾਂ ਦਾ ਇਹ ਮੰਨਣਾ ਕਿ ਜੇ ਲੋਕ ਸਭਾ ਚੋਣਾਂ 'ਚ ਦਸ ਦਸਾਂ ਸੀਟਾਂ 'ਚੋਂ ਇੱਕ ਵੀ ਸੀਟ ਜੇ ਇੰਡੀਅਨ ਨੈਸ਼ਨਲ ਲੋਕਦਲ ਚੌਟਾਲਿਆਂ ਦੀ ਪਾਰਟੀ ਜਿੱਤ ਗਈ, ਤਾਂ ਫਿਰ ਕਿਤੇ ਨਾ ਕਿਤੇ ਹਰਿਆਣੇ ਦੇ ਵਿਧਾਨ ਸਭਾ ਚੋਣਾਂ 'ਚ ਅਭੈ ਚੌਟਾਲਾ ਵੀ ਇੱਕ ਫੈਕਟਰ ਹੋਊਗਾ। ਜੇ ਉਹ ਉੱਥੇ ਨਹੀਂ ਜਿੱਤਿਆ ਤਾਂ ਫਿਰ ਇੰਡੀਅਨ ਨੈਸ਼ਨਲ ਲੋਕਦਲ ਜਿਹੜੀ ਵਿਧਾਨ ਸਭਾ ਚੋਣ ਤਿੰਨ ਚਾਰ ਮਹੀਨਿਆਂ ਬਾਅਦ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣ ਹੋਣੇ ਨੇ, ਉਹਨਾਂ ਉਸ ਉਸ ਰੇਸ ਤੋਂ ਵੀ ਬਾਹਰ ਹੋ ਜੂਗੀ। ਤੇ ਜਿਵੇਂ ਇਸ ਟਾਈਮ ਬਾਈਪੋਲਰ ਇਲੈਕਸ਼ਨ ਹੋ ਰਿਹਾ, ਸਿਰਫ ਦੋ ਪਾਰਟੀਆਂ ਦੇ ਵਿੱਚ ਜਿਹੜਾ ਮੁਕਾਬਲਾ ਆਪਾਂ ਨੂੰ ਹਰਿਆਣੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਇਸੇ ਕਿਸਮ ਦਾ ਮੁਕਾਬਲਾ ਵੀ ਆਪਾਂ ਨੂੰ ਵਿਧਾਨ ਸਭਾ ਚੋਣਾਂ 'ਚ ਦੇਖਣ ਨੂੰ ਮਿਲੂਗਾ। congress ਵਰਸਸ bjp ਇਹ ਹੋ ਕੇ ਰਹਿ ਜਾਊਗਾ। ਇਹ ਮੋਟਾ ਮੋਟਾ ਹਰਿਆਣੇ ਦੇ ਚੋਣਾਂ ਦਾ ਵੀ ਐਨਾਲਿਸਿਸ ਹੈਗਾ ਜਿਹੜਾ ਕਿ ਮੈਂ ਅੱਜ ਗਰਾਊਂਡ ਤੇ ਫਿਰਿਆ ਸੀ, ਉਹ ਮੈਂ ਆਪ ਜੀ ਨੂੰ ਦੱਸ ਰਿਹਾ। ਤੇ ਬਾਕੀ ਅੱਜ ਦੀਆਂ ਇਹ ਸੀਗੀਆਂ ਅੱਜ ਦੀਆਂ ਖਬਰਾਂ ਤੇ ਉਹਨਾਂ ਦਾ ਵਿਸ਼ਲੇਸ਼ਣ। ਕੱਲ੍ਹ ਆਪਾਂ ਦੁਬਾਰੇ ਮਿਲਾਂਗੇ ਇਸੇ ਕਿਸਮ ਦੀ ਖਬਰਾਂ ਨਾਲ, ਨਵੇਂ ਵਿਸ਼ਲੇਸ਼ਣ ਨਾਲ। ਤੁਸੀਂ ਦੇਖਦੇ ਤੇ ਸੁਣਦੇ ਰਹੋ ਪੰਜਾਬੀ ਰੇਡੀਓ।